ਖਰਾਬ ਮੌਸਮ ਦੇ ਵਿੱਚ ਲੰਬੀਆਂ ਲਾਈਨਾਂ ਲਗਾ ਕੇ ਖੜੇ ਇਹ ਲੋਕ ਜੋ ਰਸੋਈ ਗੈਸ ਨਾ ਮਿਲਣ ਕਰਕੇ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹ ਕਈ ਘੰਟਿਆਂ ਤੋਂ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਨੇ ਅਤੇ ਜਦੋਂ ਉਹਨਾਂ ਦੀ ਵਾਰੀ ਆਉਂਦੀ ਹੈ ਤਾਂ ਉਸ ਸਮੇਂ ਤੱਕ ਗੈਸ ਖਤਮ ਹੋ ਜਾਂਦੀ ਹੈ, ਜਿਸ ਕਾਰਨ ਉਹਨਾਂ ਨੂੰ ਕਾਫੀ ਖੱਜਲ ਖੁਆਰ ਹੋਣਾ ਪੈ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਜ਼ਿਲ੍ਹਾ Fatehgarh Sahib ਦੇ ਇਹ ਲੋਕ ਘਰੇਲੂ ਗੈਸ ਨਾ ਮਿਲਣ ਕਰਕੇ ਬਹੁਤ ਪਰੇਸ਼ਾਨ ਨੇ, ਕਿਉਂਕਿ ਉਹਨਾਂ ਨੂੰ ਆਪਣਾ ਸਾਰਾ ਕੰਮਕਾਰ ਛੱਡ ਕੇ ਕਈ-ਕਈ ਘੰਟੇ ਲਾਈਨਾਂ ਦੇ ਵਿੱਚ ਖੜਨਾ ਪੈਂਦਾ ਹੈ। ਉਹਨਾਂ ਨੇ ਕਿਹਾ ਹੈ ਕਿ ਜਦੋਂ ਗੈਸ ਵਾਲੀ ਗੱਡੀ ਆਉਂਦੀ ਹੈ ਤਾਂ ਉਸ ਦੌਰਾਨ ਕੁਝ ਹੀ ਲੋਕਾਂ ਨੂੰ ਗੈਸ ਮਿਲਦੀ ਹੈ ਅਤੇ ਬਾਕੀਆਂ ਨੂੰ ਖਾਲੀ ਹੱਥ ਵਾਪਸ ਪਰਤਣਾ ਪੈਂਦਾ ਹੈ।
ਬਹੁਤ ਔਖਾ ਜੀ, ਬਹੁਤ ਔਖਾ ਜੀ।
ਕਿੰਨਾ ਚਿਰ ਦੇ ਖੜੇ ਹੋ?
ਬਹੁਤ 7 ਵਜੇ ਦੇ ਖੜਾ ਜੀ ਮੈਂ ਤਾਂ ਭਾਰਤ ਗੈਸ ਵਾਲੇ ਨੇ।
ਸਾਨੂੰ ਲਗਾਤਾਰ ਕਈ ਦਿਨ ਹੋ ਗਏ ਜੀ ਉਰੇ ਆਉਂਦਿਆਂ ਨੂੰ, ਕਈ ਦਿਨ ਹੋ ਗਏ ਗੇੜੇ ਮਾਰਦਿਆਂ ਨੂੰ। ਲਗਾਤਾਰ ਅਸੀਂ ਲਾਈਨਾਂ ਚਲਾਉਂਦੇ, ਜਦੋਂ ਲਾਈਨ ਆਉਂਦੀ ਹੈ ਖਤਮ ਹੋ ਜਾਂਦੇ ਆ। 50 ਸਿਲੰਡਰ ਆਉਂਦੇ ਆ।
50 ਸਿਲੰਡਰ ਆਉਂਦੇ ਜੀ, ਬੰਦਾ 200 ਆਉਂਦਾ ਲੈਣੇ ਆ।
10 ਦਿਨ ਹੋ ਗਏ ਜੀ ਆਉਂਦੇ ਨੂੰ, ਮੁੜਦੇ ਨੂੰ 10 ਦਿਨ ਹੋ ਗਏ ਜੀ। ਹਾਂਜੀ, ਰੋਜ਼ ਜਦ ਵਾਰੀ ਆਉਂਦੀ ਹੈ ਲਵੇ ਪੰਜ ਚਾਰ ਜਦ ਨੂੰ ਖਤਮ ਹੋ ਜਾਂਦੇ ਆ, ਕੁਛ ਅੱਧੇ ਲੈ ਜਾਂਦੇ ਆ ਬਚਾ ਕੇ ਇਹ ਆਪਣੇ। ਅਸੀਂ ਕਿਹਾ ਸਾਨੂੰ ਲਾਈਨ 'ਚ ਨਾ ਲੱਗਣਾ ਪਵੇ, ਘਰ ਆਵੇ।
ਮੀਂਹ ਪੈ ਰਿਹਾ ਹੁਣ,
ਮੀਂਹ ਪੈ ਰਿਹਾ, ਖੜੇ ਜੀ ਬਾਹਰ।
ਹਾਂਜੀ,
ਅੱਧੀ ਅੱਧੀ ਦਿਹਾੜੀ ਟੁੱਟ ਜਾਂਦੀ ਹੈ, ਅੱਧੀ ਦਿਹਾੜੀ ਤੇ ਕੰਮ ਤੇ ਜਾਣਾ ਪੈਂਦਾ, ਅੱਧੀ ਦਿਹਾੜੀ ਘਰ ਬੈਠੇ ਰਹਿੰਦੇ। ਸਿਲੰਡਰ ਲੈਣ ਵਿੱਚ ਸਿਲੰਡਰ ਮਿਲਦਾ ਨਹੀਂ, ਨਾ ਸ਼ੁੱਕਰਵਾਰ ਮਿਲਿਆ ਨਾ ਸ਼ਨੀਵਾਰ ਮਿਲਿਆ, ਅੱਜ ਲੱਗਿਆ, ਅੱਜ ਫੇਰ ਮੀਂਹ ਪੈ ਰਿਹਾ ਜੀ।
ਹੋਰ ਦੇਖ ਲਓ, ਤੁਹਾਡੇ ਸਾਹਮਣੇ ਲਾਈਨਾਂ 'ਚ ਖੜੇ ਆ ਜੀ।
ਸਾਨੂੰ ਤਾਂ ਸਵੇਰ ਦੇ ਖੜੇ ਜੀ 6 ਵਜੇ ਦੇ, 3 ਘੰਟੇ ਹੋ ਗਏ ਜੀ, 4, ਕੋਈ ਪਤਾ ਨਹੀਂ ਲੱਗੇ ਖੜੇ ਆ ਲਾਈਨ 'ਚ।
ਜੀ ਹਾਂਜੀ, ਸਿਲੰਡਰ ਲੈਣਾ ਹੈ। ਹਾਂਜੀ, ਮਿਲ ਜੂਗਾ, ਬਾਕੀ ਦੇਖਦੇ ਹਾਂ।
ਕਹਿੰਦੇ ਸਾਰੇ ਮੁੜ ਮੁੜ ਕੇ ਜਾਂਦੇ ਨੇ।
ਅੱਛਾ।
ਕਿਸੇ ਨੂੰ ਕੋਈ ਨਹੀਂ ਦੱਸਦਾ ਹੈਗਾ ਵੀ ਗੱਡੀ ਆਈ ਆ ਕਿ ਨਹੀਂ ਆਈ। ਕਈ ਵਾਰੀ ਗੱਡੀ ਤਾਂ ਲੰਘਦੀ ਉੱਧਰ ਨੂੰ।
ਇਸ ਬਾਰੇ ਜਦੋਂ ਗੈਸ ਏਜੰਸੀ ਦੇ ਕਰਮੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਦੱਸਿਆ ਹੈ ਕਿ ਪਿੱਛੋਂ ਹੀ ਗੈਸ ਘੱਟ ਆ ਰਹੀ ਹੈ, ਤਾਂ ਇਸ ਦੇ ਪ੍ਰਤੀ ਲੋਕਾਂ ਨੂੰ ਸੂਚਿਤ ਵੀ ਕੀਤਾ ਜਾ ਚੁੱਕਾ ਹੈ।
ਆ ਨਹੀਂ ਜੀ ਰਹੀ, ਗੈਸ ਨਹੀਂ ਆ ਰਹੀ ਮਗਰ ਤੋਂ ਪਲਾਂਟ 'ਚ ਜੀ।
ਅੱਛਾ।
ਹਾਂਜੀ ਹਾਂ, ਪਲਾਂਟ 'ਚ ਟ੍ਰੇਨ ਨਹੀਂ ਆਈ ਹੈਗੀ ਐਤਕੀ, ਉਹਦੇ ਕਰਕੇ ਗੈਸ ਘੱਟ ਆ ਰਹੀ ਹੈ। ਸਾਰੇ ਏਜੰਸੀਆਂ 'ਚ ਇਹੀ ਹਾਲ ਹੋਇਆ ਬਾਈ।
ਲੋਕਾਂ ਨੂੰ
ਸਭ ਨੂੰ ਦੱਸ ਰਹੇ ਆ ਜੀ, ਹਰ ਇੱਕ ਬੰਦੇ ਨੂੰ ਦੱਸ ਰਹੇ ਆ।
ਮੀਂਹ 'ਚ ਖੜੇ ਲੋਕ।
ਬਹਿਰਹਾਲ ਹੁਣ ਦੇਖਣਾ ਇਹ ਹੋਵੇਗਾ ਕਿ ਏਜੰਸੀ ਮਾਲਕ ਗੈਸ ਦੀ ਕਿੱਲਤ ਦਾ ਕੀ ਹੱਲ ਕੱਢਦੇ ਨੇ, ਜਿਸ ਦੇ ਨਾਲ ਲੋਕਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਪਰੇਸ਼ਾਨੀ ਨਾ ਆ ਸਕੇ। Fatehgarh Sahib ਤੋਂ ਦੀਪਕ ਸੂਦ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।